ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook ਤੇ ਸਵਾਗਤ ਹੈ। ਅੱਜ ਦੇ ਆਪਾਂ ਵੀਡੀਓ ਲੈ ਕੇ ਆਏ ਗੋਲ ਪਰਨੇ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਕਿਸਾਨ ਕੰਘਾ ਕਰਕੇ ਤੇ ਆਪਣਾ ਜਿਹੜਾ ਜੂੜਾ ਉਹ ਸਿਰ ਦੇ ਸੈਂਟਰ 'ਚ ਕਰ ਲੈਣਾ। ਜਿਨ੍ਹਾਂ ਵੀਰਾਂ ਦਾ ਅੰਮ੍ਰਿਤ ਛਕਿਆ, ਉਹਨਾਂ ਵੀਰਾਂ ਨੇ ਜਿਹੜਾ ਆਪਣਾ ਕੰਘਾ ਉਹ ਆਪਣੇ ਜੂੜੇ ਦੇ ਬੈਕ ਸਾਈਡ ਤੇ ਲੈ ਲੈਣਾ। ਤੇ ਫਿਰ ਜਿਹੜਾ ਆਪਾਂ ਪਰਨੇ ਦੀ ਲੈਂਥ ਦੀ ਗੱਲ ਕਰੀਏ ਤਾਂ ਇਹਦੀ ਲੈਂਥ ਹੈਗੀ ਹੈ 6.5 ਮੀਟਰ। ਕੱਪੜਾ ਜਿਹੜਾ ਆਪਾਂ ਹੋਇਆ ਵਰਤਿਆ ਤੇ ਆਪਾਂ ਇਹਨੂੰ ਆਪਣੇ ਜਿਹੜਾ ਪਰਨਾ ਹੁੰਦਾ ਉਹਨੂੰ ਹਾਫ ਅੰਦਰੋਂ ਅੰਦਰੋਂ ਜਿਹੜਾ ਆਪਣਾ ਅੱਧਾ ਕੱਟਿਆ, ਅੱਧਾ ਅੱਧਾ ਕੱਟ ਕੇ ਜਿਹੜਾ ਆਪਾਂ ਪਰਨਾ ਬੰਨ੍ਹਣਾ। ਤੇ ਫਿਰ ਜਿਹੜਾ ਆਪਾਂ ਪਹਿਲਾ ਲੜ ਲਾਉਣਾ, ਸਿੰਪਲ ਜਿਹੜਾ ਲੜ ਨੂੰ ਰੱਖ ਕੇ ਸਿਰ 'ਤੇ ਇੱਕ ਵਾਰ ਘੁਮਾ ਕੇ ਜੂੜੇ ਥੱਲੇ ਜੀ, ਫਿਰ ਉਹ ਲੜ ਨੂੰ ਲਗਾ ਲੈਣਾ। ਤੇ ਦੂਆ ਲੜ ਜਿਹੜਾ ਉਸ ਤੋਂ ਅਗਲਾ ਲੜ ਹੋਊਗਾ, ਉਹਨਾਂ ਜਿਹੜੇ ਆਪਾਂ ਕੰਨ ਨੇ ਉਹ ਕਵਰ ਕਰਨੇ ਆਪਣੇ। ਜਿੰਨਾ ਤੁਸੀਂ ਕੰਨ ਕਵਰ ਕਰਨਾ ਚਾਹੁੰਦੇ, ਤੁਸੀਂ ਉਹਨਾਂ ਦਾ ਕੰਨ ਕਵਰ ਕਰਕੇ ਤੇ ਵਾਲ ਜਿਹੜੇ ਆਪਣੇ ਉਹ ਪਾ ਕੇ ਜਿਹੜਾ ਲੜ ਨੂੰ ਲਗਾ ਦੇਣਾ। ਦੂਆ ਕੰਨ ਵੀ ਉਹ ਆਪਾਂ ਦੋ ਹੀ ਕੰਨ ਜਿਹੜੇ ਆਪਣੇ ਬਰਾਬਰ ਕਵਰ ਕਰਾਂਗੇ। ਤੇ ਅਗਲਾ ਅਗਲਾ ਲੜ ਵੀ ਉਸੇ ਤਰੀਕੇ ਨਾਲ ਜਿਹੜਾ ਲੜ ਨੂੰ ਲੋਡ ਕਰ ਲੈਣਾ ਤੇ ਉਹ 'ਚ ਥੋੜ੍ਹੇ ਜਿਹੇ ਆਪਾਂ ਵਲ ਪਾ ਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਲੜ ਨੂੰ ਇੱਕ ਵਾਰ ਖੋਲ੍ਹ ਦਾਂਗੇ ਉੱਤੇ ਨੂੰ, ਇੱਕ ਕਿਨਾਰੇ ਨੂੰ ਉੱਤੇ ਨੂੰ ਖੋਲ੍ਹ ਕੇ, ਤੇ ਤਾਂ ਜਿਹੜਾ ਉਹਨਾਂ ਸਿਰ ਜਿਹੜਾ ਆਪਣਾ ਢੱਕਿਆ ਜਾਵੇ। ਦੋ ਤਿੰਨ ਵਾਰ ਜਿਹੜਾ ਆਪਾਂ ਐਵੇਂ ਕਰਾਂਗੇ ਤੇ ਆਪਾਂ ਜਿਹੜੇ ਉਹ 'ਚ ਵਲ ਨੇ ਆਪਾਂ ਪਾ ਕੇ ਜਿਹੜਾ ਲੜ ਨੂੰ ਲਗਾ ਦੇਣਾ। ਅਗਲਾ ਜਿਹੜਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ। ਲੜ 'ਚ ਜਿਹੜੇ ਆਪਾਂ ਵਲ ਨੇ ਉਹ ਪਾ ਲੈਣੇ ਆ। ਜਿੱਥੇ ਆਪਣੇ ਪਹਿਲੇ ਜਿਹੜੇ ਵਲ ਮੁੱਕ ਜਾਣਗੇ, ਉੱਥੇ ਜਿਹੜਾ ਲੜ ਨੂੰ ਲਗਾਉਣਾ ਲੋਡ ਕਰਕੇ, ਫਿਰ ਉੱਤੋਂ ਜਿਹੜਾ ਲੜ ਨੂੰ ਖੋਲ੍ਹ ਲੈਣਾ। ਤੇ ਅਗਲਾ ਜਿਹੜਾ ਲੜ ਲਾਉਣਾ, ਉਸੇ ਤਰੀਕੇ ਨਾਲ ਲੜ ਨੂੰ ਲਗਾਈ ਜਾਣਾ। ਆਪਣੇ ਜਿਹੜਾ ਲੜ ਦਾ ਵਲ ਜਿਹੜੇ ਆਪਾਂ ਉਹ ਵਧਾਈ ਜਾਣੇ ਆ ਨਾ। ਤੇ ਅਗਲਾ ਲੜ ਵੀ ਜਿਹੜਾ ਆਪਾਂ ਆਪਣੇ ਲੜ ਉੱਤੇ ਛੱਡੇ ਸੀਗੇ, ਉੱਤੇ ਖੋਲ੍ਹੇ ਸੀਗੇ ਕਿਨਾਰਿਆਂ ਨੂੰ ਫੜ ਕੇ, ਉਹਨਾਂ ਨੂੰ ਜਿਹੜਾ ਆਪਾਂ ਆਹ ਲੜ ਲਾਏ ਸੀ, ਇਹ ਪਹਿਲੇ ਆਹ ਲੜ ਤੋਂ ਪਹਿਲੇ ਲੜ ਨਾਲ ਜਿਹੜੇ ਆਪਾਂ ਉਹ ਅੰਦਰ ਨੂੰ ਕਵਰ ਕਰ ਲੈਣੇ ਆ। ਅਗਲਾ ਲੜ ਜਿਹੜਾ ਉੱਥੇ ਜਿਹੜਾ ਲੜ ਨੂੰ ਲਗਾ ਕੇ ਪਿੱਛੇ ਨੂੰ ਹਲਕਾ ਜਿਹਾ ਬੈਕ ਤੋਂ ਪਿੰਚ ਕਰਾਂਗੇ ਤੇ ਉਹ 'ਚ ਆਪਣੇ ਜਿਹੜੇ ਵਲ ਨੇ ਉਹ ਪਾ ਕੇ, ਤੇ ਜਿੰਨੇ ਆਪਣੇ ਵਲ ਤੁਸੀਂ ਪਾਉਣਾ ਚਾਹੁੰਦੇ, ਤੁਸੀਂ ਓਨੇ ਉਹ 'ਚ ਵਲ ਪਾ ਕੇ ਜਿਹੜਾ ਲੜ ਨੂੰ ਲਗਾਉਣਾ।
ਅਗਲਾ ਜਿਹੜਾ ਆਪਾਂ ਲੜ ਲਾਉਣਾ ਉਹਨੂੰ ਥੋੜ੍ਹਾ ਜਿਹਾ ਖੋਲ੍ਹਾਂਗੇ, ਖੋਲ੍ਹ ਕੇ ਇਕੱਠਾ ਕਰ ਲਾਂਗੇ। ਇਕੱਠਾ ਕਰਕੇ ਵਲ ਜਿਹੜੇ ਆਪਾਂ ਉਸ ਵਿੱਚ ਪਾ ਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਇਸੇ ਤਰੀਕੇ ਨਾਲ ਜਿਹੜੇ ਆਪਾਂ ਲੜ ਨੇ ਉਹ ਲਗਾਈ ਜਾਣੇ। ਬਸ ਲੜਾਂ ਨੂੰ ਜਿਹੜਾ ਆਪਾਂ ਆਪਣੇ ਹਿਸਾਬ ਨਾਲ ਗੋਲਾਈ 'ਚ ਲਗਾਉਣਾ ਤੇ ਵਲ ਜਿਹੜੇ ਆਪਣੇ ਹਿਸਾਬ ਨਾਲ ਜਿਹੜੇ ਤੁਸੀਂ ਜਿੰਨੇ ਤੁਸੀਂ ਪਾਉਣੇ ਚਾਹੁੰਦੇ ਹੋ, ਵੱਧ ਜਾਂ ਘੱਟ ਜਿਹੜੇ ਆਪਣੇ ਪਾ ਸਕਦੇ ਹੋ। ਤੇ ਲੜ ਨੂੰ ਖੋਲ੍ਹਾਂਗੇ, ਖੋਲ੍ਹ ਕੇ ਉਹ 'ਚ ਵਲ ਪਾ ਲੈਣੇ, ਵਲ ਪਾ ਕੇ ਲੜ ਨੂੰ ਲਗਾ ਦੇਣਾ। ਜਿੱਥੇ ਪਹਿਲੇ ਲੜ ਦੇ ਵਲ ਮੁੱਕ ਜਾਣਗੇ ਉੱਥੇ ਜਿਹੜਾ ਲੜ ਨੂੰ ਲਗਾਵਾਂਗੇ। ਤੇ ਨਾਲ ਦੀ ਨਾਲ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਤੇ ਅਗਲਾ ਲੜ ਵੀ ਉਸੇ ਤਰੀਕੇ ਨਾਲ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਤੇ ਆਪਾਂ ਜਿਹੜੀ ਗੋਲਾਈ 'ਚ ਸ਼ੇਪ 'ਚ ਜਿਹੜਾ ਲੜ ਨੂੰ ਲੋਡ ਕਰਕੇ ਸ਼ੇਪ ਬਣਾ ਕੇ ਜਿਹੜੀ ਆਪਣੀ ਜਿੱਥੇ ਕਿਤੋਂ ਜ਼ਿਆਦਾ ਨਿਕਲਦਾ ਉੱਥੇ ਜਿਹੜਾ ਆਪਾਂ ਦਾਬ ਦੇ ਕੇ ਸ਼ੇਪ 'ਚ ਤੇ ਉੱਥੋਂ ਜਿਹੜਾ ਲੜ ਦੱਬ ਕੇ ਜਿਹੜਾ ਲੜ ਲਗਾਵਾਂਗੇ। ਅਗਲੇ ਲੜ ਜਿਹੜਾ ਆਪਾਂ ਲਾਉਣਾ, ਲੜ ਨੂੰ ਬੈਕ ਤੋਂ ਪੈਂਚ ਕਰ ਲੈਣਾ, ਆਪਣੇ ਲੜ ਨੂੰ ਖੋਲ੍ਹ ਲੈਣਾ, ਖੋਲ੍ਹ ਕੇ ਉਹ 'ਚ ਵਲ ਪਾ ਲੈਣੇ ਆ। ਵਲ ਪਾ ਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਜਿਹੜੀ ਨਾਲ ਦੀ ਨਾਲ ਕਰ ਲੈਣੀ ਹੈ।
ਤੇ ਫਿਰ ਜਿਹੜਾ ਆਪਾਂ ਆਖਰੀ ਲੜ ਲਾਉਣਾ, ਉਹ 'ਚ ਜਿਹੜੇ ਆਪਣੇ ਤੁਸੀਂ ਵਾਲ ਜਾਂ ਜਿਹੜਾ ਲੜ ਨੂੰ ਵਾਲ ਪਾ ਕੇ ਜਾਂ ਸਾਫ਼ ਕਰਕੇ ਜਿਹੜਾ ਲੜ ਨੂੰ ਲਗਾ ਸਕਦੇ ਹੋ। ਤੇ ਆਪਣੀ ਜਿਹੜੀ ਆਖਰੀ ਲੜ ਨਾਲ ਜਿਹੜੀ ਆਪਣੀ ਸ਼ੇਪ ਆ ਉਹ ਬਣਾ ਕੇ ਜਿਹੜਾ ਲੜ ਨੂੰ ਲੂਟ ਕਰਕੇ ਲਗਾ ਦੇਣਾ। ਤੇ ਫਿਰ ਜਿਹੜਾ ਆਪਣਾ ਬਾਕੀ ਦਾ ਲੜ ਬਚ ਜਾਂਦਾ, ਉਹਨੂੰ ਜਿੱਥੋਂ ਆਪਾਂ ਲੜ ਬੈਕ ਤੋਂ ਪਿੰਚ ਕਰਦੇ ਸੀਗੇ, ਉੱਥੋਂ ਥੱਲੇ 'ਚ ਲਿਆ ਕੇ ਉੱਤੇ ਜਿਹੜਾ ਲੜ ਨੂੰ ਦੱਬ ਦੇਣਾ। ਤੇ ਹੁਣ ਜਿਹੜੇ ਆਪਾਂ ਲੜ ਲਏ ਸੀ, ਉਹਨੇ ਜਿਹੜੇ ਆਪਾਂ ਵਲ ਪਾਏ ਸੀ, ਉਹਨਾਂ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਜਿਹੜੇ ਆਪਣੇ ਕੇਸ ਬਾਹਰ ਆ ਜਾਂਦੇ, ਉਹਨਾਂ ਨੂੰ ਆਪਾਂ ਜਿਹੜਾ ਬਾਲ ਨਾਲ ਅੰਦਰ ਕਰ ਲੈਣਾ ਹੈ। ਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਜਲਦੀ ਹੀ ਨਵੀਂ ਲੈ ਕੇ ਹਾਜ਼ਰ ਹੁੰਦੇ ਆ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।